ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਭਾਈ ਬਾਲਾ ਸਾਹਿਬ ਦੇ ਜੋੜ ਮੇਲੇ ਤੇ ਅੱਜ ਬਲੈਸਿੰਗ ਰਿਜ਼ੋਰਟ ਤੇ ਸਮੁੱਚੇ ਸਿੱਧੂ ਪਰਿਵਾਰ ਵੱਲੋਂ ਸੰਗੀ ਸਾਥੀਆਂ ਦੇ ਸਹਿਯੋਗ ਨਾਲ ਇੱਥੇ ਲੰਗਰ ਲਾਇਆ ਜਾਂਦਾ, ਪਤੰਗਬਾਜ਼ੀ ਹੁੰਦੀ ਹੈ ਤੇ ਬਾਬਾ ਜੀ ਦੇ ਚਰਨਾਂ 'ਚ ਨਮਨ ਕਰਦਾ ਹੋਇਆ ਇਹੀ ਅਰਦਾਸ ਕਰਦਾ ਕਿ ਆਪਣੇ ਹਲਕੇ ਦੀ, ਆਪਣੇ ਇਲਾਕੇ ਦੀ, ਲੁਧਿਆਣੇ ਸ਼ਹਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਕਿਉਂਕਿ ਬਹੁਤ ਕਰਨੀ ਵਾਲੇ ਸ਼ਹੀਦ ਨੇ। ਆਮ ਸੰਗਤ ਨੂੰ ਨਹੀਂ ਪਤਾ ਜਿਹੜਾ ਭਾਈ ਬਾਲਾ ਚੌਂਕ ਹੈ ਉਹ ਇਹ ਬਾਬਾ ਜੀ ਦੇ ਨਾਂ 'ਤੇ ਰੱਖਿਆ ਹੈ, ਭਾਈ ਬਾਲਾ ਚੌਂਕ। ਤੇ ਅੱਜ ਦੇ ਦਿਨ ਜਿੱਥੇ ਤੇ ਸੁੱਖਾਂ ਵੀ ਪੂਰੀਆਂ ਹੁੰਦੀਆਂ, ਸਮੁੱਚੇ Punjab ਦੇ ਵਿੱਚੋਂ ਸੰਗਤ ਅੱਜ ਹਾਜ਼ਰੀ ਭਰਦੀ ਹੈ। ਇੱਥੇ ਬੱਚੇ ਜਿਨ੍ਹਾਂ ਦੇ ਹੁੰਦੇ ਆ ਉਹ ਤੜਾਗੀਆਂ ਬੰਨ੍ਹ ਕੇ ਜਾਂਦੇ ਆ, ਖੋਲ੍ਹ ਕੇ ਜਾਂਦੇ ਆ, ਪਤੰਗਬਾਜ਼ੀ ਹੁੰਦੀ ਹੈ, ਝੂਲੇ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਬੱਚਿਆਂ ਦੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਖਿਡੌਣਿਆਂ ਦੀਆਂ, ਜਿਹੜੀਆਂ ਮੇਰੀਆਂ ਭੈਣਾਂ ਬੱਚਿਆਂ ਖਰੀਦਦਾਰੀ ਕਰਨ ਆਉਂਦੀਆਂ, ਉਹਨਾਂ ਵਾਸਤੇ ਵੀ ਅਰਦਾਸ ਕਰਦਾ ਕਿ ਜਿੰਨੀ ਸੰਗਤ ਅੱਜ ਬਾਬਾ ਜੀ ਦੇ ਇੱਥੇ ਹਾਜ਼ਰੀ ਭਰਨ ਆਵੇ, ਉਹਨਾਂ ਦੀਆਂ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਦੇਈਂ। ਇਸੇ ਤਰ੍ਹਾਂ ਸਾਡੇ Punjab ਵਿੱਚ ਗੁਰੂਆਂ ਪੀਰਾਂ ਦੇ ਜਿਹੜੇ ਆ ਮੇਲੇ ਲੱਗਦੇ ਰਹਿਣ।
ਸਿੱਧੂ ਸਾਹਿਬ, ਜੇ ਦੇਖਿਆ ਜਾਵੇ ਕਾਫੀ ਸਮੇਂ ਦਾ ਮੇਲਾ ਲੱਗ ਰਿਹਾ, ਪਤੰਗਬਾਜ਼ੀ ਵੀ ਲੋਕ ਕਰਦੇ ਆ, ਤੇ ਮੇਲੇ ਦੇ ਵਿੱਚ ਖਾਸ ਕੀ ਦੱਸਿਆ ਜਾਂਦਾ ਹੈ ਲੋਕਾਂ ਨੂੰ?
ਇੱਥੇ ਇਤਿਹਾਸ ਹੈ ਵੀ ਜੀ ਇਹ ਬਾਬਾ ਜੀ ਦੇ ਸਥਾਨ ਤੇ ਲੰਬਾ ਸਮਾਂ ਪਹਿਲਾਂ, ਕੋਈ 100 ਸਾਲ ਪਹਿਲਾਂ ਇਹ ਬਾਬਾ ਜੀ ਦੇ ਨਾਂ ਤੇ ਇੱਥੇ ਪਿੰਡ ਨੇ ਜਗ੍ਹਾ ਦਿੱਤੀ ਸੀ। ਉਹ ਹੌਲੀ ਹੌਲੀ ਸ਼ਹਿਰ ਵਿਕਸਿਤ ਹੁੰਦਾ ਗਿਆ, ਉਹ ਜਗ੍ਹਾ ਘਟਦੀ ਰਹੀ, ਪਰ ਹੁਣ ਵੀ ਜਿੰਨੀ ਜਗ੍ਹਾ ਉਹਦੇ ਵਿੱਚ ਗੁਰਦੁਆਰਾ ਕਮੇਟੀ ਵੱਲੋਂ ਜਿਹੜਾ ਇਸ ਨੂੰ ਚਲਾਇਆ ਜਾਂਦਾ, ਅਖੰਡ ਪਾਠ ਸਾਹਿਬ ਆਰੰਭ ਹੁੰਦੇ ਨੇ, ਫਿਰ ਭੋਗ ਵੀ ਪਾਏ ਜਾਂਦੇ ਨੇ ਤੇ ਉਹ ਅੱਜ ਸ਼ੁਭ ਦਿਹਾੜਾ ਜੀ।
ਸਿੱਧੂ ਸਾਹਿਬ, ਕਿਹਾ ਜਾਂਦਾ ਪੁੱਤ ਦੀ ਦਾਤ ਮਿਲਣ ਤੋਂ ਬਾਅਦ ਜੋ ਪੁੱਤ ਦੀ ਦਾਤ ਮਿਲਦੀ ਹੈ, ਜੇ ਪਤੰਗ ਉਡਾ ਕੇ ਛੱਡੇ ਜਾਂਦੇ ਆਸਮਾਨਾਂ ਦੇ ਵਿੱਚ।
ਬਿਲਕੁਲ ਜੀ ਬਿਲਕੁਲ, ਇਹ ਪੁਰਾਣਾ ਇਤਿਹਾਸ ਹੀ ਹੈ। ਤੜਾਗੀ ਵੀ ਬੰਨ੍ਹ ਕੇ ਜਾਂਦੇ ਨੇ, ਢੋਲ ਵਜਾਉਂਦੇ ਆਉਂਦੇ ਨੇ, ਡੰਡੌਤ ਕਰਦੀ ਵੀ ਆਉਂਦੀ ਹੈ ਤੇ ਪਤੰਗਬਾਜ਼ੀ ਦੀ ਜਿਹੜਾ ਪੁਰਾਣਾ ਇਤਿਹਾਸ ਹੈ ਉਹ ਅੱਜ ਦੇ ਦਿਨ ਬਹੁਤ ਹੁੰਦੀ ਹੈ। ਅਸੀਂ ਵੀ ਕਰਾਂਗੇ, ਤੁਹਾਨੂੰ ਵੀ ਕਹਾਂਗੇ ਆਜੋ ਭਾਈ ਰਲ ਮਿਲ ਕੇ ਖੁਸ਼ੀਆਂ ਮਨਾਈਏ। ਅੱਜ ਦੇ ਦਿਨ ਬਲੈਸਿੰਗ ਰਿਜ਼ੋਰਟ ਵਿੱਚ ਚਾਹੇ ਕੋਈ ਜਿੰਨੇ ਮਰਜ਼ੀ ਪੈਸੇ ਦੇਵੇ, ਅਸੀਂ ਪ੍ਰੋਗਰਾਮ ਬੁੱਕ ਨਹੀਂ ਕਰਦੇ। ਬਾਬਾ ਜੀ ਦੀ ਅੱਜ ਮੇਲੇ ਦੀ ਜਿਹੜੀ ਹੈ ਖੁਸ਼ੀ ਦੇ ਵਿੱਚ ਸਾਰੇ ਸਾਥੀ ਇਕੱਠੇ ਹੋ ਕੇ ਲੰਗਰ ਦਾ ਪ੍ਰਬੰਧ ਕਰਦੇ ਆ, ਲੰਗਰ ਵੰਡਦੇ ਆ ਸੰਗਤ ਨੂੰ ਜਿਹੜੀ ਆਉਂਦੀ ਹੈ, ਤੇ ਜਿਹੜੀ ਹੈ ਪਤੰਗਬਾਜ਼ੀ ਕਰਕੇ ਖੁਸ਼ੀਆਂ ਮਨਾਉਂਦੇ।
ਤੇ ਕਿਹਾ ਜਾਂਦਾ ਵਿਦੇਸ਼ਾਂ ਦੀ ਧਰਤੀ ਤੋਂ ਬੜੀ ਸੰਗਤ ਆਉਂਦੀ ਜੀ ਅੱਜ ਦੇ ਦਿਨ।
ਬਹੁਤ ਦੁਨੀਆ ਸਾਰੇ Punjab 'ਚ, ਤੁਸੀਂ ਦੇਖਿਓ ਮੇਲੇ 'ਤੇ ਜਾ ਕੇ ਦੇਖਿਓ, ਸਵੇਰੇ 3 ਵਜੇ ਤੋਂ ਜਿਹੜੀ ਹੈ ਸੰਗਤ ਬਾਬਾ ਜੀ ਦੇ ਦਰਸ਼ਨਾਂ ਲਈ ਲਾਈਨਾਂ ਵਿੱਚ ਲੱਗ ਜਾਂਦੀ ਹੈ।
ਓਕੇ।
ਸਿੱਧੂ ਸਾਹਿਬ, ਜਿਹੜੇ ਭਾਰਤੀ ਵਾਪਸ ਆਏ ਆ ਵੀ ਜਿਹੜੇ ਵਿਦੇਸ਼ ਤੋਂ ਵੀ ਫੋਰਨ ਤੋਂ ਜਿਹੜੇ ਆਏ ਨੇ, ਕਹਿੰਦੇ ਅੰਮ੍ਰਿਤਸਰ ਸਰਕਾਰੀ ਜਹਾਜ਼ 'ਚ ਜਿਹੜੇ ਆਏ ਨੇ, ਉਹ ਕਿੱਦਾਂ ਲੱਗਦਾ ਵੀ ਸਹੀ ਭੇਜਿਆ ਉਹਨਾਂ ਨੇ ਵਾਪਸ?
ਦੇਖੋ, ਮੈਂ ਸਮਝਦਾ ਵੀ ਜਿਹੜਾ ਆਪਣੇ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਿਹੜਾ ਜਾਂਦਾ ਉਹ ਨਹੀਂ ਜਾਣਾ ਚਾਹੀਦਾ। ਸਾਡਾ Punjab ਦੇ ਵਿੱਚ ਅਸੀਂ ਤਾਂ ਜਿਹੜੀ ਆਮ ਆਦਮੀ ਪਾਰਟੀ ਆ, ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਬਾਹਰ ਜਾਣ ਦੇ ਖਿਲਾਫ ਨਹੀਂ। ਉਹ ਕਹਿੰਦੇ ਸਾਡੇ Punjab 'ਚ ਬਹੁਤ ਕੁਛ ਹੈ, ਇੱਥੇ ਤੁਸੀਂ ਪੜ੍ਹਾਈ ਲਿਖਾਈ ਕਰਕੇ ਆਪਣੇ ਬਿਜ਼ਨਸ ਖੋਲ੍ਹੋ।
ਇਸ ਮਾਧਿਅਮ ਰਾਹੀਂ ਮੈਂ ਉਹਨਾਂ ਮਾਪਿਆਂ ਨੂੰ ਪੁੱਛਣਾ ਚਾਹੁੰਦਾ ਜਿਹੜੇ 30 ਲੱਖ ਲਾ ਕੇ ਬੱਚੇ ਨੂੰ ਤੁਸੀਂ ਉੱਥੇ ਰੁਲਣ ਲਈ ਭੇਜਦੇ ਹੋ, 30 ਲੱਖ ਇੱਥੇ ਲਾ ਕੇ ਜਿੱਡਾ ਵੱਡਾ ਮਰਜ਼ੀ ਕਾਰੋਬਾਰ ਖੋਲ੍ਹ ਦਿਓ, ਨਾਲੇ ਬੱਚਾ ਸ਼ਾਮ ਨੂੰ ਆਪਦੇ ਘਰੇ, ਨਾਲੇ ਆਪਦੀ ਮਿੱਟੀ ਨਾਲ ਪਿਆਰ ਬਣੂ, ਆਪਦੇ ਦੇਸ਼ ਕੌਮ ਦੀ ਸੇਵਾ ਕਰੂਗਾ।
ਤੇ ਉਹਨਾਂ ਮਾਪਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਕਿਹਾ ਜਾਂਦਾ ਕਿ ਕਿਸੇ ਨੇ 40 ਲੱਖ ਲਾ ਕੇ ਗਏ, ਉਹ 30 ਲੱਖ ਲਾ ਕੇ ਗਿਆ, ਤੇ ਸਾਡੇ ਕਹਿੰਦੇ ਪੈਸੇ ਤਾਂ ਵੇਸਟ ਹੋ ਗਏ ਸੀ, ਮਤਲਬ ਕਰਜ਼ਾ ਚੱਕ ਕੇ ਭੇਜਿਆ ਸੀ ਬਾਹਰ।
ਦੇਖੋ, ਇਹ ਸੋਚ ਗਲਤ ਆ, ਇਹ ਸੋਚ ਗਲਤ ਆ। 30 ਲੱਖ ਰੁਪਈਆ ਲਿਆ ਕੇ ਮੈਨੂੰ ਦਿਓ, ਇੱਕ ਜੁਆਇੰਟ ਕਲੱਬ ਬਣਾ ਲਓ ਤੁਸੀਂ, ਉਹਦੇ ਵਿੱਚ ਡੇਅਰੀ ਦਾ ਕਾਰੋਬਾਰ ਕਰੋ, ਹੋਰ ਜਿਹੜੀ ਨੇ ਛੋਟੇ ਛੋਟੇ ਕਾਰਖਾਨੇ ਲਾਓ, ਸਰਕਾਰ ਵੀ ਸਹਿਯੋਗ ਕਰਦੀ ਹੈ।
ਨਹੀਂ ਕਿਹਾ ਨਹੀਂ, ਉਹ ਕਹਿੰਦੇ ਜੀ ਕਰਜ਼ਾ ਚੱਕ ਕੇ ਭੇਜਿਆ ਸੀ, ਕਰਜ਼ੇ ਅਸੀਂ ਕਰਜ਼ਾਈ ਹੋ ਗਏ, ਸਾਡੇ ਪੁੱਤ ਵੀ ਵਾਪਸ ਆ ਗਏ ਸਾਡੇ ਹੱਥ ਕੋਈ।
ਹੁਣ ਰੋਣ ਦਾ ਕੀ ਫਾਇਦਾ ਯਾਰ? ਕਿਉਂ ਭੇਜਿਆ?
ਹਾਂ।
ਮੈਂ ਸਵਾਲ ਕਰਦਾ ਵੀ ਕਿਉਂ ਭੇਜਣਾ ਪਿਆ? 40 ਲੱਖ ਲਾ ਕੇ ਕਿਉਂ ਭੇਜਿਆ ਬਾਹਰ? ਕਰਜ਼ਾ ਲੈ ਕੇ ਭੇਜਣਾ, ਜ਼ਮੀਨ ਗਹਿਣੇ ਪਾ ਕੇ ਭੇਜਣੀ, ਮਕਾਨ ਗਹਿਣੇ ਪਾ ਕੇ ਭੇਜਣਾ, ਗਾਂਹ ਵੀ ਦੀਂਦਾ ਵੀ ਨਹੀਂ ਰਹੀ ਆ। ਜੇ ਆਪਾਂ ਤੁਰੇ ਜਾਂਦੇ ਹਾਂ, ਸਾਨੂੰ ਪਤਾ ਹੋਏ ਮੂਹਰੇ ਖਾਈ ਆ, ਉਹਦੇ ਵਿੱਚ ਡਿੱਗਣ ਵਾਲਾ ਬੇਵਕੂਫ ਕਹਾਊਗਾ।
ਤੇ ਸਿੱਧੂ ਸਾਹਿਬ, Punjab ਦੇ ਵਿੱਚ ਸਰਕਾਰ ਵੀ ਤੁਹਾਡੀ ਹੈ, ਉਹਨਾਂ ਏਜੰਟਾਂ ਤੇ ਕਾਰਵਾਈ ਕੀਤੀ ਜਾਊਗੀ ਜਿਨ੍ਹਾਂ ਨੇ ਧੋਖੇ ਨਾਲ ਭੇਜੇ ਆ ਬਾਹਰ?
ਇਹ ਗੱਲ ਕਰਨ ਦੀ ਹੈ, ਜਿਹੜੇ ਏਜੰਟ ਨੇ ਧੋਖੇ ਨਾਲ ਇਹਨਾਂ ਬੱਚਿਆਂ ਦੇ ਜ਼ਿੰਦਗੀ ਨਾਲ ਖਿਲਵਾੜ ਕਰਿਆ, ਉਹ ਮੇਰੇ ਨਾਲ ਕੰਟੈਕਟ ਕਰਨ, ਮੁੱਖ ਮੰਤਰੀ ਸਾਹਿਬ ਨਾਲ ਕਰਨ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ ਤਾਂ ਕਿ ਅੱਗੇ ਤੋਂ ਕੋਈ ਵੀ ਕਿਸੇ ਦੀ ਜਿਹੜੀ ਹੈ ਖੂਨ ਪਸੀਨੇ ਦੀ ਕੀਤੀ ਹੋਈ ਕਮਾਈ ਉਹਦੇ 'ਤੇ ਡਾਕਾ ਨਾ ਮਾਰੇ, ਕਿਸੇ ਦੇ ਬੱਚੇ ਨੂੰ ਬਾਹਰ ਜਾ ਕੇ ਰੋਲਣਾ ਨਾ ਪਵੇ।
ਸਿੱਧੂ ਸਾਹਿਬ, ਗੱਲ ਕਰੀਏ ਲੁਧਿਆਣੇ ਇਮੀਗ੍ਰੇਸ਼ਨ ਬਹੁਤ ਨੇ, 8-8 10-10 ਪਰਚੇ ਹੋਣ ਦੇ ਬਾਵਜੂਦ ਉਹ ਬਾਹਰ ਭੇਜੀ ਜਾਂਦੇ, ਤਾਂ ਵੀ ਲੋਕਾਂ ਨਾਲ ਫਰੋਡ ਕਰੀ ਜਾਂਦੇ, ਪਰ ਫਿਰ ਵੀ ਜਿਉਂਦੇ ਤੋਂ ਖੜੇ ਜੀ ਉਹ।
ਦੇਖੋ, ਜਦੋਂ ਸਾਡੇ ਕੋਲੇ ਕੋਈ ਵੀ ਜਾਣਕਾਰੀ ਆਉਂਦੀ ਹੈ ਤਾਂ ਉਹ ਅਸੀਂ ਕਾਰਵਾਈ ਕਰਾਉਂਦੇ ਹਾਂ। ਜੇ ਕੋਈ ਹੁਣ ਵੀ ਇਸ ਮਾਧਿਅਮ ਰਾਹੀਂ ਕਹਿਣਾ, ਅਗਰ ਕੋਈ ਏਜੰਟ ਤੁਹਾਡੇ ਨਾਲ ਧੋਖੇਬਾਜ਼ੀ ਕਰਦਾ, ਉਹ ਮੈਨੂੰ ਦੱਸੋ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਓਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਆਇਓ ਨਾਲ।
ਅੱਜ ਇੱਥੇ ਭਾਈ ਵੱਲਾ ਗੁਰਦੁਆਰਾ ਸਾਹਿਬ ਵੱਲੋਂ ਇੱਕ ਮੇਲਾ ਕਰਾਇਆ ਜਾ ਰਿਹਾ ਆਪਣੇ ਸਰਦਾਰ KulwantSinghSidhu MLA ਆਤਮਨਗਰ ਤੇ ਉਹਨਾਂ ਦੇ ਸਾਰੇ ਹੀ ਕੌਂਸਲਰ ਸਾਹਿਬਾਨ, ਉਹਨਾਂ ਦੀ ਸਾਰੀ ਟੀਮ ਮੌਜੂਦ ਹੈ, ਜਿੰਦੇ ਵਿੱਚ ਬੜੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਤੇ ਪਤੰਗਬਾਜ਼ੀ ਕੀਤੀ ਜਾਂਦੀ ਹੈ। ਔਰ ਬਹੁਤ ਹੀ ਇੱਥੇ ਮੈਂ ਦੇਖਿਆ ਹਰ ਸਾਲ ਉਤਸ਼ਾਹ ਰਹਿੰਦਾ ਵੀ ਮੈਂ ਦੇਖ ਰਿਹਾ ਸੰਗਤ ਵੀ ਅੱਗੇ ਨਾਲੋਂ ਵਧੀ ਜਾ ਰਹੀ ਹੈ। ਤੇ ਇਹ ਆਪਣੇ MLA ਸਾਹਿਬ ਸਰਦਾਰ KulwantSinghSidhu ਜੀ ਵੱਲੋਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਇਹੋ ਜਿਹੇ ਮੇਲੇ ਕਰਾਉਂਦੇ ਰਹਿਣੇ ਚਾਹੀਦੇ। ਦੇਖੋ, ਅਸੀਂ ਵੀ ਜਦੋਂ ਕਿ ਪਤੰਗਬਾਜ਼ੀ ਇੱਥੇ ਆ ਕੇ ਕਰਦੇ ਹਾਂ, ਆਪਣਾ ਸ਼ੌਂਕ ਵੀ ਪੂਰਾ ਕਰਦੇ ਹਾਂ, ਹੋਰ ਵੀ ਸੰਗਤ ਆਉਂਦੀ ਹੈ ਤੇ ਇਹੋ ਜਿਹੇ ਮੇਲੇ ਮੈਂ ਕਹਿੰਦਾ ਕਰਾਉਂਦੇ ਰਹਿਣਾ ਚਾਹੀਦਾ ਤਾਂ ਜੇ ਆਪਣੇ ਯੂਥ ਨੂੰ ਅਸੀਂ ਗੇਮਾਂ ਨਾਲ ਵੀ ਜੋੜ ਸਕੀਏ। ਚਲੋ ਇੱਕ ਪਤੰਗਬਾਜ਼ੀ ਹੈ ਤਾਂ ਹੋਰ ਵੀ ਗੇਮਾਂ ਵਾਲੇ ਮੇਲੇ ਸਾਡੇ MLA ਸਾਹਿਬ ਕਰਵਾਉਂਦੇ ਰਹਿੰਦੇ ਨੇ ਤੇ ਮੈਂ ਕਹਿੰਦਾ ਮੇਲਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਜੀ।
ਤੇ ਕਿਹੜੇ ਵਾਰਡ ਤੋਂ ਸਰ ਤੁਸੀਂ?
ਮੈਂ ਵਾਰਡ ਨੰਬਰ 51 ਤੋਂ ਕਵਲਜੀਤ ਸਿੰਘ ਸਚਦੇਵਾ ਜੀ, ਮਾਡਲ ਟਾਊਨ ਤੋਂ ਜੀ, ਕੌਂਸਲਰ ਆਪਣੇ ਸਿੱਧੂ ਸਾਹਿਬ ਦੀ ਟੀਮ 'ਚੋਂ ਜੀ, ਤੇ ਸਾਡੇ ਕਲਿਆਣ ਸਾਹਿਬ 47 ਨੰਬਰ ਤੋਂ ਜੀ, ਇਹ ਵੀ ਸਿੱਧੂ ਸਾਹਿਬ ਦੀ ਟੀਮ 'ਚੋਂ ਜੀ।
ਇੱਕ ਹੁਣ 1 2 1 ਕਰਨਾ ਜੀ। ਹਰ ਸਾਲ ਦੀ ਤਰ੍ਹਾਂ ਅੱਜ ਵੀ ਮੇਲਾ ਹੈ, ਤੇ ਕੀ ਕਹਿਣਾ ਚਾਹੋਗੇ? ਲੰਗਰ ਵੀ ਲੱਗਾ ਹੈ।
ਪਹਿਲਾਂ ਤਾਂ ਮੈਂ ਸਭ ਤੋਂ ਭਾਈ ਵਾਲੇ ਸਾਹਿਬ ਗੁਰਦੁਆਰਾ ਜਿਹੜੇ ਮੇਲਾ ਹੀ ਲੱਗਦਾ ਸਾਲਾਨਾ, ਲੱਖ ਲੱਖ ਵਧਾਈ ਦੇਵਾਂਗਾ। ਲੱਖਾਂ ਸੰਗਤ ਲੁਧਿਆਣੇ ਸ਼ਹਿਰ ਦੀ ਬਾਹਰੋਂ ਆ ਕੇ ਵੀ ਨਤਮਸਤਕ ਹੁੰਦੀਆਂ ਇੱਥੇ ਸੰਗਤਾਂ। ਤੇ ਵਿਸ਼ੇਸ਼ ਤੌਰ ਤੇ ਜਿੱਥੇ Punjab ਪੰਜ ਦਰਿਆ ਦੀ ਧਰਤੀ ਆ, ਪੀਰਾਂ ਫਕੀਰਾਂ ਦੀ ਧਰਤੀ ਆ। ਇੱਥੇ ਹਰੇਕ ਥਾਂ 'ਤੇ ਇਤਿਹਾਸਿਕ ਚੀਜ਼ਾਂ ਨਾਲ ਕਿਤੇ ਨਾ ਕਿਤੇ ਗੁਰਦੁਆਰਿਆਂ ਦੇ ਨਾਲ, ਮੰਦਰਾਂ ਦੇ ਨਾਲ Punjab ਜੁੜਿਆ ਹੋਇਆ। ਜਿਹੜਾ ਇਹ ਮੇਲਾ ਹੈਗਾ, ਇੱਥੇ ਹਰ ਸਾਲ ਹਲਕਾ ਆਤਮਨਗਰ MLA ਸਰਦਾਰ KulwantSinghSidhu ਜੀ ਵੱਲੋਂ ਲੰਗਰ ਦਾ ਆਯੋਜਨ ਕੀਤਾ ਜਾਂਦਾ ਅਤੇ ਪਤੰਗਬਾਜ਼ੀ ਕੀਤੀ ਜਾਂਦੀ ਆ ਅਤੇ ਇੱਥੇ ਲੱਖਾਂ ਸ਼ਰਧਾਲੂ ਜਿਹੜੇ ਆ ਕੇ ਨਤਮਸਤਕ ਹੁੰਦੇ, ਉਹਨਾਂ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਅਤੇ ਇੱਥੇ ਝਾੜੂ ਅਤੇ ਲੂਣ ਵੀ ਚੜ੍ਹਾਇਆ ਜਾਂਦਾ, ਜਿਹੜੇ ਮੌਕੇ ਹੋਏ ਹੁੰਦੇ ਆ ਉਹਨਾਂ ਦੇ ਵਾਸਤੇ, ਉਹਨਾਂ ਦੀ ਮਨੋਕਾਮਨਾ ਪੂਰਨ ਹੁੰਦੀ ਆ। ਇੱਥੇ ਲੋਕ ਆਉਂਦੇ ਆ, ਆਪਾਂ ਬਾਹਰ ਦੇਖ ਰਹੇ ਆ, ਡੋਰ ਪਤੰਗਾਂ ਦੇ ਨਾਲ ਲੋਕ ਲੈ ਕੇ ਜਾ ਰਹੇ ਆ, ਉਡਾ ਰਹੇ ਆ, ਖੁਸ਼ੀ ਮਹਿਸੂਸ ਕਰਦੇ ਆ ਅਤੇ ਸੰਗਤ ਦੀ ਝੋਲੀ ਵੀ ਭਰਦੀ ਆ। ਇੱਥੇ ਅਸੀਂ ਵੀ ਇੱਥੇ ਨਤਮਸਤਕ ਹੋਣ ਆਏ ਆ। MLA ਸਰਦਾਰ KulwantSinghSidhu ਜੀ ਵੱਲੋਂ ਵੀ ਇੱਥੇ ਸਾਲਾਨਾ ਜਿਹੜਾ ਲੰਗਰ ਦਾ ਆਯੋਜਨ ਕੀਤਾ ਜਾਂਦਾ, ਪਤੰਗਬਾਜ਼ੀ ਕੀਤੀ ਜਾਂਦੀ ਆ। ਆਮ ਆਦਮੀ ਪਾਰਟੀ ਦੇ ਸਾਰੇ ਕਾਰਜਕਰਤਾ ਇੱਥੇ ਨਤਮਸਤਕ ਹੋ ਰਹੇ ਨੇ ਅਤੇ ਪਤੰਗਬਾਜ਼ੀ ਕਰ ਰਹੇ ਆ। ਧੰਨਵਾਦ ਸਾਰਿਆਂ ਨੂੰ, ਮੇਲੇ ਦੀ ਬਹੁਤ ਬਹੁਤ ਮੁਬਾਰਕਾਂ।
ਬਾਈ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਗੁਰਦੁਆਰਾ ਸਾਹਿਬ ਦੇ ਮੇਲਾ ਲੱਗਾ ਹੈ?
ਦੇਖੋ, ਪਹਿਲਾਂ ਤਾਂ ਸਾਰਿਆਂ ਨੂੰ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਖੁਸ਼ੀਆਂ ਖੇੜਿਆਂ ਦਾ ਤਿਉਹਾਰ ਹੈ, ਠੀਕ ਹੈ। ਇਹਦੇ ਵਿੱਚ ਜਿਹਨਾਂ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਜਿਨ੍ਹਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਜਿਹੜੇ ਸੁਣਦੇ ਆ, ਠੀਕ ਹੈ ਜੀ। ਜਿਹੜਾ Punjab ਹੈ ਪੀਰਾਂ ਫਕੀਰਾਂ ਦੀ ਧਰਤੀ ਹੈ, ਇੱਥੇ ਪਤਾ ਨਹੀਂ ਕਿੱਥੇ ਕਿੱਥੇ ਕੁਛ ਨਾ ਕੁਛ ਹੁੰਦਾ ਰਹਿੰਦਾ। ਜਿਨ੍ਹਾਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਇੱਥੇ ਖਾਸੀਅਤ ਇਹ ਹੈ ਗੁੱਡੇ ਚੜ੍ਹਾਏ ਜਾਂਦੇ ਆ ਔਰ ਚਾਈਨਾ ਡੋਰ ਨਹੀਂ ਚੜ੍ਹਾਈ ਜਾਂਦੀ। ਇੱਥੇ ਬਿਲਕੁਲ ਵਰਜਿਤ ਆ। ਚਾਈਨਾ ਡੋਰ ਵਾਲੇ ਬੰਦੇ ਨੂੰ ਆਟੋਮੈਟਿਕਲੀ ਬਾਬਾ ਜੀ ਦੂਰ ਰੱਖਦੇ ਆ, ਆਟੋਮੈਟਿਕਲੀ ਦੂਰ ਰੱਖਦੇ ਆ। ਸਭ ਤੋਂ ਵੱਡੀ ਗੱਲ ਹੈ ਤਾਂ ਕਿਸੇ ਕਿਸਮ ਦੀ ਚਾਈਨਾ ਡੋਰ ਨਹੀਂ ਰਹੀ। ਖੁਸ਼ੀ ਦੇ ਵਿੱਚ ਗੁੱਡਾ ਉਡਾਇਆ ਜਾਂਦਾ। ਗੁੱਡੇ ਦਾ ਮਤਲਬ ਹੁੰਦਾ ਵੀ ਆਪਣੀ ਖੁਸ਼ੀ ਨੂੰ ਜ਼ਾਹਿਰ ਕਰਨਾ, ਖੁਸ਼ੀ ਨੂੰ ਜ਼ਾਹਿਰ ਕਰਨਾ, ਲੋਕਾਂ ਤੱਕ ਪਹੁੰਚਾਉਣਾ, ਠੀਕ ਹੈ। ਖੁਸ਼ੀਆਂ ਖੇੜੇ ਮੱਥੇ, ਮਤਲਬ ਇਹਦੇ 'ਚ ਹੋਰ ਇੱਕ ਗੱਲ ਦੱਸਦਾ ਤੁਹਾਨੂੰ, ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਕਰਮ ਕਾਂਡ ਨਹੀਂ ਹੈ, ਕੋਈ ਕਰਮ ਕਾਂਡ ਨਹੀਂ ਹੈ। ਇਹ ਮਨ ਦੀ ਮੁਰਾਦ ਹੈ, ਦਿਲ ਦੀਆਂ ਇੱਛਾਵਾਂ, ਦਿਲ ਦੀ ਖੁਸ਼ੀ ਹੈ। ਖੁਸ਼ੀ, Punjab ਦਾ ਤਿਉਹਾਰ ਖੁਸ਼ੀਆਂ ਨਾਲ ਭਰਿਆ, ਕਰਮ ਕਾਂਡ ਤੋਂ ਦੂਰ ਹੈ।
ਤੇ ਕਿਹਾ ਜਾਂਦਾ ਜਿਨ੍ਹਾਂ ਦੇ ਪੁੱਤ ਹੁੰਦੇ ਆ ਉਹ ਗੁੱਡੀਆਂ ਉਡਾ ਕੇ ਛੱਡ ਦਿੰਦੇ ਤਾਂ ਵੀ ਗੁੱਡੀ ਹਮੇਸ਼ਾ ਚੜ੍ਹੀ ਰਵੇ।
ਹਾਂ, ਗੁੱਡੀ ਦੇਖੋ, ਜਿਹੜਾ ਬੰਦਾ ਇੱਥੇ ਮੱਥਾ ਟੇਕੇਗਾ ਉਹਦੀ ਗੁੱਡੀ ਚੜ੍ਹੀ ਹੋਈ ਰਹਿਣੀ ਹੈ, ਕਿਉਂਕਿ ਇੱਥੇ ਬਖਸ਼ ਆ, ਇਹ ਬਖਸ਼ ਹੈਗੀ ਆ, ਇਹ ਐਵੇਂ ਦੀ ਸਥਾਨ ਨਹੀਂ ਹੈਗਾ, ਹੈਂ, ਇਹ ਬਖਸ਼ ਵਾਲਾ ਸਥਾਨ ਹੈ।
ਕਿਹੜਾ
ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਜੀ।
ਵਿਦੇਸ਼ਾਂ ਤੋਂ ਸੰਗਤ, ਵਿਦੇਸ਼ਾਂ ਦਾ ਪਤਾ ਕੀ ਹੈ,
ਕਿਸ ਨਾਮ ਤੋਂ ਜਾਣੀ ਜਾਂਦੀ ਹੈ ਜਗ੍ਹਾ ਜੀ?
ਭਾਈ ਬਾਲਾ ਜੀ ਦੇ, ਭਾਈ ਬਾਲਾ ਜੀ ਦਾ ਤਾਂ ਮਨ ਦੀਆਂ ਮੁਰਾਦਾਂ, ਜਿਹੜਾ ਚੌਂਕ ਹੈ ਭਾਈ ਬਾਲਾ ਜੀ, ਉਹ ਇਹਨਾਂ ਕਰਕੇ ਹੀ ਪਿਆ,
ਠੀਕ ਹੈ,
ਬਿਲਕੁਲ।
ਇਹਨਾਂ ਕਰਕੇ ਹੀ ਪਿਆ।
ਠੀਕ ਹੈ।
ਮੈਂ ਗੁਰਮੀਤ ਸਿੰਘ ਬਾਂਗਾ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਦਿੰਦਾ ਤੇ ਤੁਹਾਡੇ ਸਾਰਿਆਂ ਲਈ ਸ਼ੁਭਕਾਮਨਾ ਕਰਨਾ। ਤੇ ਇੱਕੋ ਇੱਕ ਸਲੋਗਨ ਹੈ, ਗੁਰੂ ਨਾਨਕ ਬਲੈਸਿੰਗ ਆਫ ਸ਼੍ਰੀ ਗੁਰੂ ਨਾਨਕ ਦੇਵ ਜੀ ਔਰ ਸ਼੍ਰੀ ਮਾਤਾ ਜੀ, ਸੇ ਨੋ ਟੂ ਕਰਮਕਾਂਡ। ਆਪਾਂ ਕਰਮਕਾਂਡ ਤੋਂ ਦੂਰ ਰਹਿਣਾ, ਖੁਸ਼ੀਆਂ ਖੇੜਿਆਂ ਨੂੰ ਖੁਸ਼ੀਆਂ ਖੇੜਿਆਂ ਨਾਲ ਮਨਾਉਣਾ, ਕਰਮਕਾਂਡ ਤੋਂ ਦੂਰ।
ਵਾਹ।